ਅੱਜ ਕੀ ਕਹਿਣਾ ਕਰਦੇ ਲਈ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਨੌਰਥ ਹਲਕੇ ਦੇ ਲੋਕ ਤੁਹਾਡੇ ਕੋਲ ਪਹੁੰਚੇ ਨੇ ਕੀ ਉਹਨਾਂ ਦੇ ਵਲੋਕਿੰਗ ਦੇ ਬਿਸ਼ਰ ਦੱਸੀ ਗਈ ਹੈ ਜੀ ਅੱਜ ਅੱਜ ਅਸੀਂ ਆਪਣੇ ਹਲਕੇ ਅਮਰਸਾ ਨੌਦ ਦੇ ਵਿੱਚ ਇੱਕ ਨਵਾਂ ਕਾਰਜਕ੍ਰਮ ਲਾਂਚ ਕੀਤਾ ਹੈ ਜਿਹਦਾ ਨਾਮ ਅਸੀਂ ਰੱਖਿਆ ਹੈ ਸੇਵਾ ਸਭਾ ਜੋ ਅਸੀਂ ਹਰ ਹਫਤੇ ਦੇ ਐਤਵਾਰ ਨੂੰ ਇਸ 466 ਡਾਇਮੰਡ ਐਵੇਨਿਊ ਆਪਣੀ ਰੈਸ਼ ਵਿਖੇ ਲਗਾਵਾਂਗੇ ਕੋਈ ਵੀ ਹਲਕੇ ਦੇ ਸਾਡੀ ਮਾਂ ਹੈ ਸਾਡਾ ਹੀ ਭੈਣ ਹੈ ਸਾਡਾ ਭਰਾ ਹੈ ਕਿਸੇ ਨੂੰ ਵੀ ਕੋਈ ਵੀ ਸਾਡੇ ਹਲਕਾ ਨਿਵਾਸੀ ਨੂੰ ਕੋਈ ਸਮੱਸਿਆ ਹੈ ਸਾਡੇ ਇੱਥੇ ਕਾਰਿਆਲਿਆ ਦੇ ਵਿੱਚ ਆ ਕੇ ਸਾਨੂੰ ਮਿਲ ਸਕਦਾ ਹੈ ਕਿਸੇ ਦੀ ਕਿਸੇ ਤਰੀਕੇ ਦੀ ਵੀ ਕੋਈ ਸਮੱਸਿਆ ਹੈ ਭਾਵੇਂ ਕੋਈ ਬੱਚਿਆਂ ਦੀ ਪੜ੍ਹਾਈ ਦੀ ਸਮੱਸਿਆ ਹੈ ਸਾਡੇ ਸੈਂਟਰ ਗਵਰਨਮੈਂਟ ਮੋਦੀ ਜੀ ਦੀ ਸਰਕਾਰ ਵੱਲੋਂ ਅਨੇਕਾਂ ਪ੍ਰਕਾਰਾਂ ਦੀਆਂ ਅਸੀਆਂ ਸੁਵਿਧਾਵਾਂ ਨੇ ਅਸੀਆਂ ਸਕੀਮਾਂ ਨੇ ਜਿਹੜੀਆਂ ਕਿ ਜ਼ਮੀਨੀ ਸਤਰ ਤੱਕ ਪਹੁੰਚਾਉਣ ਦੀ ਲੋੜ ਹੈ ਉਹਨਾਂ ਨੂੰ ਅਸੀਂ ਮਨ ਦੇ ਵਿੱਚ ਰੱਖ ਕੇ ਤੇ ਆਪਣੇ ਭਰਾਵਾਂ ਦੀ ਭੈਣਾਂ ਦੀ ਮਦਦ ਕਰਨ ਦੇ ਲਈ ਟੀਚਾ ਲੈ ਕੇ ਜ਼ਮੀਨ ਤੇ ਉਤਰੇ ਆਂ ਹਰ ਸੰਭਵ ਕਾਰਜ ਕੀਤਾ ਜਾਏਗਾ ਉਹਨਾਂ ਤੱਕ ਸਹੂਲਤਾਂ ਪਹੁੰਚਾਉਣ ਦੇ ਲਈ ਲੋਕਾ ਕੱਢ ਤੁਹਾਡੇ ਕੋਲ ਪਹੁੰਚੇ ਨੇ ਸਭ ਤੋਂ ਵੱਡੀ ਨਾਰਥ ਹਲਕੇ ਦੇ ਵਿੱਚ ਕੀ ਸਮੱਸਿਆ ਆ ਰਹੀ ਹੈ ਜੀ ਇਹਨਾਂ ਨੂੰ ਇੱਥੇ ਦੇਖੋ ਜੇ ਤੇ ਸੱਚਾਈ ਦੀ ਗੱਲ ਕੀਤੀ ਜਾਵੇ ਰਿਐਲਿਟੀ ਦੀ ਗੱਲ ਕੀਤੀ ਜਾਵੇ ਅਮਰਸਰ ਦੇ ਪੰਜਾਂ ਸ਼ਹਿਰੀ ਹਲਕਿਆਂ ਦੇ ਵਿੱਚੋਂ ਅਮਰਸਰ ਨਾਰਥ ਹਲਕਾ ਲੋਕਾਂ ਦੇ ਵਿੱਚ ਤੇ ਆਮ ਲੀਡਰਾਂ ਦੇ ਵਿੱਚ ਜਾਂ ਅਫਸਰਾਂ ਦੇ ਵਿੱਚ ਸਭ ਤੋਂ ਪ੍ਰੋਮਿਨੈਂਟ ਹਲਕਾ ਮੰਨਿਆ ਜਾਂਦਾ ਹੈ ਪਰ ਮੈਂ ਦਾਅਵਾ ਕਰਨਾ ਚਾਹਾਂਗਾ ਇਸ ਹਲਕੇ ਜੋ ਇਸ ਹਲਕੇ ਦੇ ਹਾਲਾਤ ਨੇ ਜ਼ਮੀਨੀ ਪੱਧਰ ਦੇ ਉੱਤੇ ਉਸ ਅਸਲ ਦੇ ਵਿੱਚ ਤਰਸਯੋਗ ਨੇ ਤੁਸੀਂ ਲੋਕਾਂ ਦੇ ਹਾਲਾਤ ਜਾ ਕੇ ਜ਼ਮੀਨੀ ਪੱਧਰ ਤੇ ਦੇਖੋ ਨਸ਼ੇ ਦੇ ਨਾਲ ਬੁਰੇ ਹਾਲਾਤ ਨੇ ਲੋਕਾਂ ਦੇ ਨਾਲ ਭੁੱਖ ਦੇ ਨਾਲ ਬੁਰੇ ਹਾਲਾਤ ਨੇ ਪੜ੍ਹਾਈ ਨੂੰ ਲੈ ਕੇ ਬੁਰੇ ਹਾਲਾਤ ਨੇ ਸਿਹਤ ਨੂੰ ਲੈ ਕੇ ਬੁਰੇ ਹਾਲਾਤ ਨੇ ਪਾਣੀ ਨੂੰ ਲੈ ਕੇ ਬੁਰੇ ਹਾਲਾਤ ਨੇ ਹਰ ਤਰੀਕੇ ਦੀ ਸਮੱਸਿਆ ਇਸ ਹਲਕੇ ਦੇ ਵਿੱਚ ਲੋਕਾਂ ਦਾ ਤਿੰਨ ਟਾਈਮ ਦੀ ਰੋਟੀ ਨਾਲੋਂ ਲੈ ਕੇ ਲੋਕਾਂ ਦੇ ਲਈ ਹਫ਼ਤੇ ਦੇ ਵਿੱਚ ਤਿੰਨ ਟਾਈਮ ਦੀ ਰੋਟੀ ਖਾਣੀ ਇੱਥੇ ਮੁਸ਼ਕਲ ਹੋਈ ਹੋਈ ਹੈ ਐਸੀਆਂ ਕਈ ਗਲੀਆਂ ਪਾਈਆਂ ਗਈਆਂ ਨੇ ਜਿੱਥੇ ਕੀ ਮਰਦ ਪ੍ਰਜਾਤੀ ਖਤਮ ਹੋ ਗਈ ਹੈ ਨਸ਼ੇ ਦੇ ਨਾਲ ਐਸੇ ਕਈ ਲੋਕ ਪਾਏ ਗਏ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਨੌਕਰੀ ਨਹੀਂ ਹੈ ਸਿਰਫ ਪਰੇਸ਼ਾਨੀ ਹੈ ਛੱਤਾ ਡਿਗਰੀਆਂ ਨੇ ਮੀਂਹ ਦੇ ਇਹ ਪਿਛਲੇ ਸਮੇਂ ਦੇ ਵਿੱਚ ਲੱਗਦੇ ਹਾਲਾਤਾਂ ਦੇ ਨਾਲ ਜ਼ਰੂਰ ਸਾਡੇ ਲਾਗੇ ਦੇ ਹਲਕਿਆਂ ਦੇ ਵਿੱਚ ਵੀ ਸਮੱਸਿਆ ਆਈ ਲੇਕਿਨ ਇੱਥੇ ਸ਼ਹਿਰੀ ਹਲਕਿਆਂ ਦੇ ਵਿੱਚ ਵੀ ਜਿਹੜੇ ਪੁਰਾਣੇ ਤੋਂ ਪੁਰਾਣੇ ਘਰ ਬਣੇ ਸੀ ਪੁਰਾਣੇ ਲੋਕ ਸੀਗੇ ਵੱਸਣ ਦੇ ਪਾਣੀ ਦੇ ਨਾਲ ਉਹਨਾਂ ਘਰਾਂ ਦੇ ਵਿੱਚ ਵੀ ਕਈ ਡਿੱਗੇ ਨੇ ਕਈ ਬਿਲਕੁਲ ਹੀ ਗਰਸਤ ਹੋ ਗਏ ਕਈ ਖੰਡਰ ਬਣ ਗਏ ਉਹਨਾਂ ਲੋਕਾਂ ਨੇ ਵੀ ਕਈ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਇਹਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ ਉਹਨਾਂ ਦੇ ਘਰ ਤੁਸੀਂ ਪਹੁੰਚੇ ਹੋ ਕਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਕੰਮ ਕੀਤਾ ਜਾ ਰਿਹਾ ਜੀ ਉੱਥੇ ਜਾ ਕੇ ਦੇਖੋ ਸਭ ਤੋਂ ਪਹਿਲਾਂ ਤੇ ਮੀਂਹ ਦੇ ਵਿੱਚ ਜਦੋਂ ਘਰ ਕਈ ਡਿੱਗੇ ਤਿੰਨ ਚਾਰ ਘਰ ਸਾਡੇ ਧਿਆਨ ਚ ਆਏ ਉਹਨਾਂ ਵਿੱਚੋਂ ਮੀਂਹ ਚ ਡਿੱਗੇ ਇੱਕ ਘਰਾਂ ਦੇ ਵਿੱਚੋਂ ਇੱਕ ਘਰ ਤੇ ਮੋਦੀ ਜੀ ਦੀ ਜਿਹੜੀ ਸਕੀਮ ਹੈ ਉਹਨਾਂ ਦੇ ਨਾਲ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਕੇ ਜਿਸ ਤਰੀਕੇ ਨਾਲ ਵੀ ਅਸੀਂ ਕਰ ਸਕਦੇ ਸੀਗੇ ਉਹਦੇ ਨਾਲ ਇੱਕ ਘਰ ਸਾਡਾ ਬਣ ਚੁੱਕਾ ਹੈ ਮੀ ਵਾਲੇ ਔਰ ਤੇ ਬਾਕੀ ਘਰ ਵੀ ਜਿਹੜੇ ਅਸੀਂ ਬਣਾ ਸਕਦੇ ਹਾਂ ਉਹ ਬਣਾ ਰਹੇ ਹਾਂ ਹੋਰ ਵੀ ਜਿਸ ਤਰੀਕੇ ਦੇ ਨਾਲ ਸਾਡੇ ਧਿਆਨ ਸਮੱਸਿਆਵਾਂ ਆ ਰਹੀਆਂ ਨੇ ਵੱਧ ਤੋਂ ਵੱਧ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਜੀ ਜਨ ਮੁਦਿਆਂ ਦੇ ਸਰਕਾਰ ਬਣਦੀ ਹੈ ਕੀ ਕਰਨਾ ਕਿ ਕੋਈ ਸਰਕਾਰਾਂ ਦਾ ਫਰਜ਼ ਹੈਗਾ ਐਮ ਐਲ ਏ ਦਾ ਫਰਜ਼ਾ ਕੌਂਸਲਰ ਦਾ ਫਰਜ਼ਾ ਇਹਨਾਂ ਮੁਦਿਆਂ ਨੂੰ ਹੱਲ ਕਰਨਾ ਕੈਂਪ ਲਾਣਾ ਤੁਹਾਨੂੰ ਜੋ ਨੋਟ ਪਈ ਕੈਂਪ ਲਾਣ ਦੀ ਖਾਸ ਜਨਾਬ ਜੋ ਹਾਲਾਤ ਸਾਡੀ ਕੰਸਟੀਟੂਐਂਸੀ ਦੇ ਨੇ ਜੋ ਅਸੀਂ ਉੱਤਰ ਕੇ ਥੱਲੇ ਦੇਖੇ ਪਾਵੇਂ ਅਸੀਂ ਨੌਜਵਾਨ ਹੈ ਸਰਸ ਯੋਗ ਹਾਲਾਤ ਨੇ ਸਾਡੀ ਕੌਨਸਟੀਚੁਐਂਸੀ ਦੇ ਕਿਸੇ ਨੇ ਵੀ ਕੋਈ ਵੀ ਵਾਅਦਾ ਦਾਵਾ ਕਰੇ ਕੋਈ ਪੁਰਾਣਾ ਲੀਡਰ ਆ ਜਾਏ ਕਿਸੇ ਪਾਰਟੀ ਦਾ ਆ ਜਾਏ ਕੋਈ ਐਮ ਐਲ ਏ ਆ ਜਾਏ ਕੋਈ ਕਾਉਂਸਲਰ ਆ ਜਾਏ ਕਿਸੇ ਵੀ ਪਾਰਟੀ ਦਾ ਹੋਵੇ ਭਾਵੇਂ ਸਾਡੀ ਪਾਰਟੀ ਦਾ ਹੋਵੇ ਭਾਵੇਂ ਅੰਨ્ય ਪਾਰਟੀ ਦਾ ਹੋਵੇ ਆਪਾਂ ਪਾਰਟੀ ਨੂੰ ਸਾਈਡ ਤੇ ਰੱਖ ਕੇ ਲੋਕਾਂ ਦੇ ਸਾਹਮਣੇ ਬਹਿ ਕੇ ਲੋਕਾਂ ਦੀ ਅਦਾਲਤ ਦੇ ਵਿੱਚ ਜਾ ਕੇ ਆਪਾਂ ਲੋਕਾਂ ਦੇ ਵਿੱਚ ਜਾ ਕੇ ਕੋਈ ਵੀ ਲੀਡਰ ਸਾਡੇ ਨਾਲ ਜਾਂ ਸਾਡੇ ਲੋਕਾਂ ਦੇ ਨਾਲ ਬਹਿਸ ਕਰਨ ਦੇ ਲਈ نیچے ਆਵੇ ਤੇ ਸਹੀ ਸਾਨੂੰ ਦੱਸੇ ਤੇ ਸਹੀ ਵੀ ਅਸੀਂ ਆਹ ਕੰਮ ਕੀਤੇ ਕੱਲਿਆਂ ਕਿਸੇ ਇਲਾਕਿਆਂ ਦੇ ਵਿੱਚ ਅਸੀਂ ਉਹਨਾਂ ਨੂੰ ਉਸਾਰੀ ਕਰਕੇ ਉਹਨਾਂ ਦੀਆਂ ਚੀਜ਼ਾਂ ਕਰਕੇ ਉਹ ਹਾਲਾਤ ਨਹੀਂ ਅੱਜ ਸਨ 2025 ਹੈ ਅੰਮ੍ਰਿਤਸਰ ਦੇ ਵਿੱਚ ਅੱਜ ਵੀ ਨਾਰਥ ਕੰਸਟੀਟੂਐਂਸੀ ਦੇ ਵਿੱਚ ਮੇਰੇ ਨਾਲ ਚੱਲੋ ਲੋਕੀ ਪੱਤਿਆਂ ਦੀ ਛਾਤੇ ਰਹਿ ਰਹੇ ਨੇ ਅੱਜ ਵੀ ਕੁੜੀਆਂ ਨੂੰ ਇਲਾਜ ਕਰਾਉਣ ਦੇ ਲਈ ਮਾਪਿਆਂ ਕੋਲ ਪੈਸੇ ਨਹੀਂ ਬਹੁਤ ਸਮਝਿਆ ਜਾਂਦਾ ਹੈ ਅੱਜ ਵੀ ਹਾਲਾਤ ਇਹੋ ਜਿਹੇ ਨੇ ਵੀ ਘਰਾਂ ਦੇ ਵਿੱਚ ਗਰਗਰ ਸਵਚਾਲੇ ਦੀ ਸਕੀਮ ਹੈ ਪਰ ਘਰਾਂ 'ਚ ਸਵਚਾਲੇ ਨਹੀਂ ਕਾਗਜ਼ਾਂ 'ਚ ਹਾਲਾਤ ਹੋਰ ਨੇ ਦਿਮਾਗ 'ਚ ਹਾਲਾਤ ਹੋਰ ਨੇ ਜ਼ਮੀਨੀ ਸਤ੍ਹਾ ਤੇ ਹਾਲਾਤ ਹੋਰ ਨੇ ਜਿਹੜਾ ਵੀ ਲੀਡਰ ਕਹਿੰਦਾ ਆਪ ਜੀ ਇੱਕ ਵਸਾਦਨੋਂ ਆਪ ਇੱਕ ਬਹੁਤ ਵੱਡਾ ਇੱਕ ਪਲੇਟਫਾਰਮ ਹੋ ਜਿਹੜਾ ਵੀ ਕਹਿੰਦਾ ਮੈਂ ਮੈਂ ਉਸਾਰੀ ਕੀਤੀ ਹੈ ਮੈਂ ਵਿਕਾਸ ਕੀਤਾ ਹੈ ਮੈਂ ਬਹੁਤ ਜ਼ਿਆਦਾ ਹੀ ਅੰਮ੍ਰਿਤਸਰ ਨਾਰਥ ਨੂੰ ਉੱਤੇ ਲੈ ਗਿਆ ਉਹ ਬੰਦਾ ਮੇਰੇ ਨਾਲ ਚੱਲੇ ਜਮੀਨੀ ਸਤਰ ਤੇ ਹਾਲਾਤ ਵੇਖੇ ਸਿਰਫ ਅਮੀਰਾਂ ਦੇ ਘਰ ਪਰ ਕੇ ਅਮੀਰਾਂ ਦੀਆਂ ਕੋਠੀਆਂ ਬਣਵਾ ਕੇ ਅਮੀਰਾਂ ਦੇ ਘਰਾਂ ਦੇ ਜਿਹੜੇ ਬੈਂਕ ਅਕਾਊਂਟ ਵੱਡੇ ਕਰਕੇ ਹਲਕੇ ਦਾ ਵਿਕਾਸ ਨਹੀਂ ਹੋਣਾ ਮੌਜੂਦਾ ਐਮਐਲਏ ਦੀ ਕਨੈਕਟੀਵਿਟੀ ਕਿਵੇਂ ਦੇਖਦੇ ਹੋ ਉਹਨਾਂ ਨੇ ਕੰਮ ਕਰਨਾ ਪਰ ਸਰਕਾਰ ਦੇ ਉਹਨਾਂ ਦਾ ਹਮੇਸ਼ਾ ਅੰਕੜਾ ਰਿਆ ਮੌਜੂਦਾ ਐਮਐਲਏ ਦੀ ਕਨੈਕਟੀਵਿਟੀ ਸਿਰਫ ਤੇ ਸਿਰਫ ਪਾਰਟੀਆਂ ਦੇ ਨਾਲ ਹੈ ਉਹਨਾਂ ਨੂੰ ਦਰਬਾਰ ਦਰ ਤੱਕੇ ਖਾਂਦਿਆਂ ਨੂੰ ਅੱਜ ਬਹੁਤ ਸਮਾਂ ਹੋ ਗਿਆ ਹਰੇਕ ਪਾਰਟੀ ਕੋਲ ਜਾ ਕੇ ਆਪਣੇ ਆਪ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੈਨੂੰ ਕਿਸੇ ਤਰੀਕੇ ਕੋਈ ਪਾਰਟੀ ਢੋਈ ਲੈ ਲੇ ਪਰ ਜੋ ਹਾਲਾਤ ਹੈ ਉਹਨਾਂ ਦੇ ਮੈਨੂੰ ਲੱਗਦਾ ਹੈ ਵੀ ਜਲਦੀ ਹੀ ਕੋਈ ਨਾ ਕੋਈ ਪਾਰਟੀ ਕੋਈ ਆਸਰਾ ਜ਼ਰੂਰ ਦੇਗੀ ਉਹਨਾਂ ਨੂੰ ਇਸ ਪਾਰਟੀ ਦੇ ਵਿੱਚ ਨਹੀਂ ਸਮਝਿਆ ਜਾ ਰਿਹਾ ਜਿਸ ਕਰਕੇ ਉਹ ਪਾਰਟੀ ਛੱਡ ਚੁੱਕੇ ਨੇ ਨਸ਼ੇ ਦਾ ਮੁੱਦਾ ਬੜਾ ਵੱਡਾ ਕਿ ਕੇਸਿਸ ਵਿਕਲ ਕੇ ਆ ਰਹੇ ਕਾਫੀ ਸਭ ਤੋਂ ਵੱਡਾ ਮੁੱਦਾ ਹੀ ਜੀ ਨਸ਼ਿਆਂ ਦਾ ਹੈ ਅੱਜ ਜੋ ਹਾਲਾਤ ਅਮਰਸਰ ਨੌਰਥ ਦੇ ਨਸ਼ਿਆਂ ਦੇ ਨਾਲ ਨੇ ਕਈ ਐਸੀਆਂ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਨਹੀਂ ਰਹੇ ਕਈ ਐਸੀਆਂ ਮਾਵਾਂ ਨੇ ਜਿਨ੍ਹਾਂ ਦੇ ਪਤੀ ਵੀ ਨਹੀਂ ਰਹੇ ਭਰਾ ਵੀ ਨਹੀਂ ਰਹੇ ਬੱਚੇ ਵੀ ਨਹੀਂ ਰਹੇ ਹੁਣੇ ਇੱਕ ਬੇ ਭੈਣ ਮਿਲ ਕੇ ਗਈ ਹੈ ਸਿਰਫ ਤਿੰਨ ਬੱਚੀਆਂ ਇੱਕ ਬੱਚਾ ਹੈ ਪਤੀ ਮਰ ਗਿਆ ਭਰਾ ਮਰ ਗਿਆ ਆਉਣ ਵਾਲੇ ਜੇਠ ਮਰ ਗਿਆ ਉਹਦਾ ਦਿਓਰ ਮਰ ਗਿਆ ਘਰ ਦੇ ਵਿੱਚ ਮਰਦ ਪ੍ਰਜਾਤੀ ਖਤਮ ਹੋ ਗਈ ਉਹਨਾਂ ਦੇ ਉਹ ਕਿੱਥੋਂ ਸਰਵਾਈਵਲ ਕਰ ਲੈਣਗੇ 4-4 5-5 ਬੱਚੇ ਐ ਕਦੀ ਤੇ ਇਹਨਾਂ ਨੂੰ ਸਰਕਾਰਾਂ ਨੂੰ ਸੋਚਣਾ ਪਏਗਾ ਨਾ ਵੀ ਕਿੱਥੋਂ ਤੱਕ ਆਪਾਂ ਇਹ ਗੇਰ ਸਕਦੇ ਆ ਸਿਰਫ ਵੱਡੇ ਵੱਡੇ ਬੋਰਡ ਲਾ ਕੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਵੀ ਨਸ਼ਾ ਖਤਮ ਹੋ ਗਿਆ ਆਪ ਜੀ ਵੀ ਪੜੀ ਪਾਤੀ ਜਾਣਦੇ ਹੋ ਵੀ ਕਿਸ ਤਰੀਕੇ ਨਾਲ ਨਸ਼ਾ ਵੱਧ ਰਿਹਾ ਜਾਂ ਕਿਸ ਤਰੀਕੇ ਨਾਲ ਨਸ਼ਾ ਘਟ ਰਿਹਾ ਵੱਡੇ ਸਕੇਲ ਤੇ ਅਭਿਆਨ ਚਲਾ ਰਹੀ ਹੈ ਸਰਚ ਅਭਿਆਨ ਚਲਾ ਰਹੀ ਉਹ ਤੇ ਕਹੇ ਨਸ਼ਾ ਹੀ ਖਤਮ ਕਰ ਰਹੇ ਆ ਦੇਖੋ ਪੁਲਿਸ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਪੁਲਿਸ ਵੀ ਉਸ ਤਰੀਕੇ ਦੇ ਨਾਲ ਨਹੀਂ ਕਰ ਪਾਰੀ ਜਿਸ ਤਰੀਕੇ ਨਾਲ ਕਰਨਾ ਚਾਹੀਦਾ ਜਦ ਤੱਕ ਕੋਈ ਅੱਛਾ ਐਡਮਿਨਿਸਟਰेटर ਇਸ ਸੂਬੇ ਦੇ ਵਿੱਚ ਨਹੀਂ ਆਉਂਦਾ ਜਿਹੜਾ ਸਰਕਾਰ ਚਲਾ ਸਕੇ ਸਿਰਫ ਇੱਕ ਦੂਜੇ ਨੂੰ ਭੰਡ ਕੇ ਇੱਕ ਦੂਜੇ ਦੀਆਂ ਗੱਲਾਂ ਕਰਕੇ ਸਿਰਫ ਨੈਗੇਟਿਵ ਪੋਲਿਟਿਕਸ ਕਰਕੇ ਇਹ ਹਲਕਾਇਆ ਹੈ ਦੇਸ਼ ਜਾਂ ਇਹ ਸੂਬਾ ਨਹੀਂ ਸੁਧਰ ਸਕਦਾ ਅੱਜ ਬਾਹਰਲੇ ਸੂਬਿਆਂ ਦੇ ਹਾਲਾਤ ਵੇਖੋ ਜਿੱਥੇ ਬੀਜੇਪੀ ਸਰਕਾਰ ਹੈ ਅੱਜ ਤੁਸੀਂ ਯੂਪੀ ਦੇ ਕਿਸੇ ਬੰਦੇ ਨੂੰ ਜਾ ਕੇ ਪੁੱਛੋ ਤੁਸੀਂ ਵਿਆਹ ਚ ਜਾਓ ਕਿਤੇ ਵੀ ਜਾਓ ਜਿੱਥੇ ਲੋਕੀ ਅੱਜ ਡਰਦੇ ਸੀਗੇ ਅੱਜ ਤੋਂ 10 ਸਾਲ ਪਹਿਲਾਂ ਜਾ ਕੇ ਕੰਮ ਕਰਨ ਦੇ ਵਿੱਚ ਪੰਜਾਬ ਦੇ ਕਈ ਵਪਾਰੀ ਨੇ ਜਿਨ੍ਹਾਂ ਨੇ ਜਾ ਜਾ ਕੇ ਉੱਥੇ ਫੈਕਟਰੀਆਂ ਲਾਈਆਂ ਅਮਰਸਰ ਦੇ ਵਿੱਚ ਹਾਲਾਤ ਕੀ ਅੱਜ ਬਿਲਕੁਲ ਅੱਜ ਟੂਰਿਸਟ ਦੇ ਸਿਰ ਦੇ ਉੱਤੇ ਅਮਰਸਰ ਚੱਲ ਰਿਹਾ ਕਿਸੇ ਨੇ ਆ ਕੇ ਇੱਥੇ ਗੱਲ ਕੀਤੀ ਹੈ ਵੀ ਕੀ ਇੱਥੇ ਵਪਾਰ ਦੀ ਗੱਲ ਕੋਈ ਕਰਦਾ ਹਰ ਬੰਦਾ ਆਉਂਦਾ ਇੱਕ ਦੂਜੇ ਦੇ ਉੱਤੇ ਦੋਸ਼ ਲਾਉਂਦਾ ਹਰ ਬੰਦਾ ਆਉਂਦਾ ਇੱਕ ਦੂਜੇ ਨੂੰ ਭੰਡਦਾ ਹਰ ਬੰਦਾ ਆਉਂਦਾ ਵੀ ਮੈਂ ਇਹ ਕਰਤਾ ਉਹਨੇ ਇਹ ਕਰਤਾ ਇਹਨਾਂ ਦੀ ਗੱਲ ਕੌਣ ਕਰੇਗਾ ਜੇ ਗੱਲ ਕਰਨੀ ਹੈ ਤੁਸੀਂ ਗਰੀਬ ਦੀ ਕਰੋ ਉਹਦੀ ਕਰੋ ਜਿੰਨੇ ਤੁਹਾਨੂੰ ਵੋਟ ਪਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਿਆ ਲੋਕ ਸਭਾ ਦੇ ਵਿੱਚ ਪਹੁੰਚਾਇਆ ਸਿਰਫ ਜਿਹੜੇ ਪ੍ਰੋਜੈਕਟ ਜਿਹੜੀਆਂ ਸਰਕਾਰਾਂ ਨੇ ਆ ਕੇ ਲਾਂਚ ਕਰਤੇ ਉਥੋਂ ਦਿੱਲੀੋਂ ਚਿੱਠੀ ਲਿਖਾ ਕੇ ਇੱਥੇ ਲਿਖਾ ਕੇ ਤੁਸੀਂ ਫੋਟੋ ਕਰਾ ਕੇ ਸੋਚੋ ਵੀ ਅਸੀਂ ਬਹੁਤ ਵੱਡਾ ਵਿਕਾਸ ਕਰਤਾ ਜੇ ਲੜਨੀ ਸੀ ਲੜਾਈ ਤੇ ਐਮਜ਼ ਦੀ ਲੜਦੇ ਅਮਰਸਰ ਹੁੰਦਾ ਜੇ ਲੜਨੀ ਸੀ ਲੜਾਈ ਕਿਸੇ ਵੱਡੇ ਪ੍ਰੋਜੈਕਟ ਦੀ ਕਰਦੇ ਕਿਸੇ ਐਸੀ ਫੈਕਟਰੀ ਦੀ ਕਰਦੇ ਜੋ ਅਮਰਸਰ ਲੱਗਦਾ ਇੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਲੋਕ ਸਾਡੇ ਅੱਗੇ ਵੱਧਦੇ ਅੱਜ ਹਾਲਾਤ ਇਹ ਬਣੇ ਪਏ ਨੇ ਅਮਰਸਰ ਦੇ ਕਿ ਬਹੁਤ ਹੀ ਗੰਭੀਰ ਵਿਸ਼ੇ ਬਣਿਆ ਪਿਆ ਹੈ ਵੀ ਆਉਣ ਵਾਲੀ ਪੀੜ੍ਹੀ ਦਾ ਬਣੇਗਾ ਕੀ ਮੁਹੱਦੇ ਕੋ ਨਸ਼ਾ ਵੇਚਣ ਵਾਲੇ ਦੇ ਨਾਮ ਵੀ ਪਹੁੰਚੇ ਨੇ ਲੋਕੇਸ਼ਨ ਨੂੰ ਤੁਹਾਨੂੰ ਦੱਸੀ ਕਿ ਕੀ ਉਹਨਾਂ ਦੇ ਸਾਹਮਣੇ ਦੇ ਵਿੱਚ ਤੁਹਾਡੇ ਵੱਲੋਂ ਉਹਨਾਂ ਨੌਜਵਾਨਾਂ ਦੇ ਉੱਪਰ ਕਾਰਵਾਈ ਕਰਵਾਈ ਹੈ ਕਿ ਪੁਲਸ ਨਾਲ ਮਿਲ ਕੇ ਅੱਜ ਸਾਡੇ ਇੱਥੇ ਸਾਡੇ ਕੋਲ ਇੱਕ ਭੈਣ ਆਈ ਸੀਗੀ ਚਲੋ ਭਾਵੇਂ ਉਹ ਡਰਦੀ ਡਰਾਉਂਦੀ ਪਹੁੰਚੀ ਹੈ ਉਨ੍ਹਾਂ ਵੱਲੋਂ ਸਾਨੂੰ ਵੀਡੀਓ ਵੀ ਦਿੱਤੀ ਗਈ ਹੈ ਸਾਡੇ ਇਲਾਕੇ ਦੇ ਵਿੱਚ ਸਵੇਰੇ ਸ਼ਰਿਆਮ ਉੱਥੇ ਬੰਦੇ ਆਉਂਦੇ ਨੇ ਉੱਥੇ ਆ ਕੇ ਕਿਸ ਤਰੀਕੇ ਦੇ ਨਾਲ ਕੈਪਸੂਲ ਗੋਲੀਆਂ ਹੋਰ ਵੀ ਤਰੀਕੇ ਦੇ ਜੋ ਨਸ਼ੇ ਵੇਚਦੇ ਨੇ ਮੈਂ ਜ਼ਰੂਰ ਮੀਡੀਆ ਨਾਲ ਸਾਂਝੀ ਕਰੂੰਗਾ ਉਹ ਵੀਡੀਓ ਜੋ ਸਾਨੂੰ ਭੈਣ ਨੇ ਦਿੱਤੀ ਹੈ ਤੇ ਮੇਰੀ ਉਮੀਦ ਹੈ ਅਸੀਂ ਸਵੇਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਉਸ ਦੇ ਉੱਤੇ ਰੋਕਥਾਮ ਕਰਨ ਦੇ ਲਈ ਜੇ ਨਹੀਂ ਕੀਤੀ ਜਾਂਦੀ ਅਸੀਂ ਮੌਕੇ ਤੇ ਜਾ ਕੇ ਆਪ ਕਰਾਂਗੇ ਉਹ ਡੇਵਲੋਂ ਹੁਣ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ ਹੈਲਪਲਾਈਨ ਨੰਬਰ ਵੀ ਕੋਈ ਜਾਰੀ ਕੀਤਾ ਗਿਆ ਨਾਰਥ ਹਲਕੇ ਦੇ ਵਿੱਚ ਦੇਖੋ ਸਾਡੇ ਲਈ ਅਸੀਂ ਇੱਕ ਹੈਲਪਲਾਈਨ ਨੰਬਰ ਲਾਂਚ ਕਰ ਰਹੇ ਹਾਂ ਉਸ ਹੈਲਪਲਾਈਨ ਨੰਬਰ ਦੇ ਉੱਤੇ ਕਦੀ ਵੀ 24 ਘੰਟੇ ਉਹ ਨੰਬਰ ਖੁੱਲਾ ਰਹੇਗਾ ਕੋਈ ਵੀ ਸਾਡਾ ਹਲਕੇ ਦਾ ਨਿਵਾਸੀ ਸਾ ਨਾਲ ਸੰਪਰਕ ਕਰ ਸਕਦਾ ਹੈ ਸਾਡੀ ਹਲੀ ਸਮਰੱਥਾ ਇਸ ਹਲਕੇ ਤੱਕ ਹੈ ਸਾਡੀ ਪਾਰਟੀ ਦੇ ਹੋਰ ਵੀ ਸਾਡੇ ਲੀਡਰ ਸਾਹਿਬਾਨ ਬਾਕੀ ਹਲਕਿਆਂ ਚ ਲੱਗੇ ਨੇ ਬਟ ਅਸੀਂ ਆਪਣੇ ਹਲਕੇ ਦੇ ਵਿੱਚ ਉਹ ਨੰਬਰ ਲਾਂਚ ਕਰਕੇ ਕਿਸੇ ਦੀ ਕੋਈ ਹੈਲਥ ਦੀ ਸਮੱਸਿਆ ਹੈ ਸਾਨੂੰ ਕੋਈ ਨਹੀਂ ਅਸੀਂ ਚਲੋ ਜਦੋਂ ਤਾਕਤ ਬਖਸ਼ੇ ਗਿਆ ਉਦੋਂ ਸੜਕਾਂ ਨਾਲੀ ਗਾਲੀਆਂ ਜਿਹੜੀਆਂ ਜਿਹੜੀਆਂ ਸਾਡੀਆਂ ਸੜਕਾਂ ਹੋਣਗੀਆਂ ਨਾਲੀਆਂ ਹੋਣਗੀਆਂ ਗਲੀਆਂ ਹੋਣਗੀਆਂ ਹੋਰ ਵੀ ਜਿਹੜੇ ਵਿਕਾਸ ਦੇ ਸੀਵਰੇਜ ਦੇ ਕੰਮ ਹੈ ਉਹ ਅਸੀਂ ਕਰਾਂਗੇ ਸਾਡਾ ਮੁੱਖ ਮੁੱਦਾ ਹੈ ਐਜੂਕੇਸ਼ਨ ਸਾਡਾ ਮੁੱਖ ਮੁੱਦਾ ਹੈ ਲੋਕਾਂ ਦੀ ਸਿਹਤ ਸਾਡਾ ਮੁੱਖ ਮੁੱਦਾ ਹੈ ਨਸ਼ੇ ਤੋਂ ਇਹਨਾਂ ਨੂੰ ਆਜ਼ਾਦ ਹੋਣਾ ਜਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਨਹੀਂ ਕੀਤਾ ਜਾਂਦਾ ਸਾਡਾ ਦੇਸ਼ ਤੇ ਸਾਡਾ ਨੌਜਵਾਨ ਅੱਗੇ ਨਹੀਂ ਵਧ ਸਕਦਾ ਇਹਨਾਂ ਦੇ ਲਈ ਅਸੀਂ 24 ਘੰਟੇ ਆਪਣੇ ਲੋਕਾਂ ਲਈ ਖੜੇ ਆ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਕਿਸੇ ਤਰੀਕੇ ਦਾ ਵੀ ਕੰਮ ਹੋਵੇ ਪਰਿਵਾਰਕ ਹੋਵੇ ਗਲੀ ਦਾ ਹੋਵੇ ਲੋਕਾਂ ਦਾ ਹੋਵੇ ਕਿਸੇ ਤਰੀਕੇ ਦਾ ਵੀ ਵੇ ਅਸੀਂ ਉਹਨਾਂ ਨਾਲ ਖੜੇ ਆ ਠੀਕ ਹੈ ਠੀਕ ਹੈ ਜੀ ਮਸਤਾਬਾਦ ਮਸਤਾਬਾਦ ਇਨੈਗਨੋਲੀ ਜੀ ਜੀ ਅੱਜ ਤੁਸੀਂ ਇੱਥੇ ਪਹੁੰਚੇ ਜੀ ਅਕਸਰ ਇੱਥੇ ਗਰਮਾਣਾ ਕੀ ਗੱਲ ਬਾਤ ਹੈ ਕੀ ਮੰਗ ਲੈ ਸਰ ਜਿਹੜੇ ਬਹੁਤ ਗਰੀਬ ਲੋਕ ਨੇ ਠੀਕ ਹੈ ਜਿੰਨੇ ਕਰ ਰਹੇ ਰੋਜ਼ੀ ਰੋਟੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈਗੀ ਆ ਚੁਣਾ ਵਾਸਤੇ ਮੈਂ ਲੋਕੀ ਲੈ ਕੇ ਆਏਗੇ ਇੱਥੇ ਜਿਵੇਂ ਚੱਤਾ ਬਿਲਕੁਲ ਡਿੱਗੀਆਂ ਹੋਈਆਂ ਆ ਨਸ਼ੇ ਪੱਤੇ ਇੰਨੇ ਲੋਕ ਕਰਦੇ ਪੀਂਦੇ ਰੋਟੀ